ਮੈਂ ਬਹੁਤ ਅੱਜ ਜਿਵੇਂ ਕਹਿ ਦਈਏ ਵੀ ਹਾਸੇ ਜਿਹੇ ਦੇ ਮੂਡ ਦੇ ਵਿੱਚ ਆ ਤੇ ਰੀਜ਼ਨ ਹੈ ਭਾਨੇ ਸਿੱਧੂ ਤੇ ਜਿਹੜਾ ਪਰਚਾ ਹੋਇਆ ਅੱਜ ਸਡਨਲੀ, ਜਿਹੜਾ ਪਰਚਾ ਪਟਿਆਲੇ ਸਦਰ ਥਾਣੇ ਦੇ ਵਿੱਚ ਉਹਦੇ ਤੇ ਦਰਜ ਹੋਇਆ। ਮੈਂ ਮਤਲਬ ਹਾਸਾ ਇਸ ਕਰਕੇ ਨਹੀਂ ਆ ਰਿਹਾ ਵੀ ਬਾਈ ਭਾਨੇ ਤੇ ਪਰਚਾ ਹੋਇਆ, ਹਾਸਾ ਇਸ ਕਰਕੇ ਆ ਰਿਹਾ ਵੀ ਜਿਹੜਾ ਪਰਚਾ ਉਹਦੇ ਤੇ ਕੀਤਾ ਗਿਆ 379 ਬੀ, ਮਤਲਬ ਸਨੈਚਿੰਗ, ਚੋਰੀ ਦਾ, ਵੀ ਇਹਨੇ ਚੈਨੀ ਲਾਹੀ ਆ ਕਿਸੇ ਦੀ। ਮੈਂ ਇਸ ਕਰਕੇ ਇਸ ਗੱਲ ਤੋਂ ਮਤਲਬ ਜਿਵੇਂ ਕਹਿ ਦਈਏ ਵੀ ਮੂਰਖਤਾ ਦੇ ਉੱਪਰ ਉਹਨਾਂ ਦੇ ਹਾਸਾ ਆ ਰਿਹਾ, ਉਹ ਮੂਰਖਤਾ ਹੈ ਸਰਕਾਰ ਦੀ। ਜੇ ਤੁਸੀਂ ਇਸ ਵੇਲੇ ਦੋਸ਼ ਦਿਓ ਨਾ ਪੁਲਿਸ ਨੂੰ, ਕੋਈ ਕਵੇ ਅਖੇ ਜੀ ਪੁਲਿਸ ਚੱਕ ਲਿਆਈ ਆ ਜੀ, ਪੁਲਿਸ ਨੇ ਪਰਚਾ ਪਾਤਾ। ਨਹੀਂ ਬਾਈ, ਪੁਲਿਸ ਤਾਂ ਜਿਹੜੇ ਮਤਲਬ ਪੜ੍ਹੇ ਲਿਖੇ ਅਫਸਰ ਹੁੰਦੇ ਨੇ, ਜਿਨ੍ਹਾਂ ਨੇ IPS, IAS ਦੀਆਂ ਵੱਡੀਆਂ ਵੱਡੀਆਂ ਡਿਗਰੀਆਂ ਲਈਆਂ, ਪੜ੍ਹਾਈ ਕਰਕੇ ਇਹ ਪਦਵੀਆਂ ਪ੍ਰਾਪਤ ਕੀਤੀਆਂ ਨੇ। ਦੁੱਖ ਇਸ ਗੱਲ ਦਾ ਹੈ ਵੀ ਉਹਨਾਂ ਪੜ੍ਹਿਆਂ ਲਿਖਿਆਂ ਦੇ ਪਿੱਛੇ ਅਨਪੜ੍ਹਾਂ ਦਾ ਦਿਮਾਗ ਚੱਲਦਾ ਹੁੰਦਾ ਹੈ। ਤੇ ਆਹ ਜਿਹੜਾ ਇਹ ਪੜ੍ਹੇ ਲਿਖੇ ਪੁਲਿਸ ਵਾਲਿਆਂ ਤੋਂ ਕੰਮ ਕਰਵਾਇਆ 379 ਦਾ, ਕਰਵਾਇਆ ਪਿੱਛੇ ਅਨਪੜ੍ਹਾਂ ਨੇ ਹੈ। ਉਹ ਅਨਪੜ੍ਹ ਕਿਹੜੇ ਨੇ, ਉਹ ਤੁਹਾਨੂੰ ਵੀ ਪਤਾ ਹੈ ਉਹ ਕਿਹੜੇ ਨੇ। ਉਹ ਪੁਲਿਸ ਵਾਲਿਆਂ ਦੇ ਬਰਾਬਰ ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਚਾਰ ਅੱਖਰ ਨਹੀਂ ਉਹ ਚੱਜ ਨਾਲ ਪੜ੍ਹ ਸਕਦੇ, ਜਿਹੜੇ ਪ੍ਰਸ਼ਾਸਨ ਤੇ ਆ ਕੇ ਹੁਕਮ ਚਲਾਉਂਦੇ ਨੇ। ਬਾਈ ਜੀ, ਚਲੋ ਗੱਲ ਇਹ ਹੈ ਵੀ ਭਾਨੇ ਸਿੱਧੂ ਤੇ 379 ਦਾ ਪਰਚਾ ਚਲੋ ਉਹ ਹੁਣ ਹੋ ਗਿਆ। 21 23/12 ਦਾ ਪਰਚਾ ਉਹ, ਮਤਲਬ 23 ਤਰੀਕ 12ਵੇਂ ਮਹੀਨੇ ਦੀ 2023 ਦਾ ਪਰਚਾ ਤੇ 20/1 ਨੂੰ ਉਹਦੇ ਤੇ FIR ਦਰਜ ਹੁੰਦੀ। ਲਗਭਗ 1 ਮਹੀਨੇ ਦਾ ਵਕਫਾ ਹੁੰਦਾ ਹੈ। 1 ਮਹੀਨੇ ਬਾਅਦ ਉਸ ਬੰਦੇ ਨੂੰ ਚੇਤਾ ਹੁੰਦਾ ਹੈ ਵੀ 1 ਮਹੀਨੇ ਬਾਅਦ ਵੀ ਜਿਹੜਾ ਬੰਦਾ ਸੀ ਉਹ ਭਾਨਾ ਸਿੱਧੂ ਸੀ ਤੇ ਮੈਂ ਪਰਚਾ ਕਰਾਇਆ। ਤੇ ਚਲੋ ਕੱਲ੍ਹ ਮੇਰੀ ਇੱਕ ਇੰਟਰਵਿਊ ਹੋਈ ਸੀ, ਕੋਈ ਵੀਰ ਸੀ ਮੱਖੂ ਤੋਂ, ਪੱਤਰਕਾਰ ਸੀ, ਤੇ ਉਹਨੇ ਮੈਨੂੰ ਪੁੱਛਿਆ ਤੇ ਮੈਂ ਉਹਨੂੰ ਕਹਿ ਤਾ ਵੀ ਮੈਨੂੰ 200% ਗਰੰਟੀ ਸ਼ੋਰ ਆ ਵੀ ਭਾਨੇ ਸਿੱਧੂ ਨੂੰ ਨਹੀਂ ਆਉਣ ਦੇਣਗੇ ਜੇਲ੍ਹ ਦੇ ਵਿੱਚ, ਕੋਈ ਹੋਰ ਪਰਚਾ ਪਊਗਾ। ਉਹੀ ਕੰਮ ਹੋਇਆ। ਹੁਣ ਭਾਨੇ ਸਿੱਧੂ ਤੇ ਜਿਹੜਾ ਪਰਚਾ ਹੋਇਆ, ਇਹ ਕੋਈ ਵੱਡੀ ਗੱਲ ਨਹੀਂ, ਨਾਰਮਲ ਗੱਲ ਹੈ। ਹਾਂ, ਖੱਜਲ ਖੁਆਰੀ ਭਾਵੇਂ 302 ਹੋਵੇ ਤੇ ਭਾਵੇਂ 379 ਹੋਵੇ ਤੇ ਭਾਵੇਂ 323 ਹੋਵੇ, ਖੱਜਲ ਖੁਆਰੀ ਹਰੇਕ ਪਰਚੇ ਦੀ ਬਰਾਬਰ ਝੱਲਣੀ ਪੈਂਦੀ ਆ। ਪਰ ਮੈਂ ਫੇਰ ਬੇਨਤੀ ਕਰਾਂ ਬਾਈ ਭਾਨੇ ਸਿੱਧੂ, ਦੇਖੋ ਭਾਨੇ ਸਿੱਧੂ ਨਾਲ ਮੇਰਾ ਮਸਲਾ ਹੈ, ਕਈ ਮਸਲਿਆਂ ਤੇ, ਵਿਚਾਰਾਂ ਤੇ, ਪੰਥਕ ਵਿਚਾਰਾਂ ਤੇ ਮੇਰਾ ਮਤਭੇਦ ਹੈ, ਬੜਾ ਹੋਵੇਗਾ, ਪਰ ਆਹ ਜਿਹੜਾ ਕੰਮ ਸਰਕਾਰ ਨੇ ਕੀਤਾ, ਮੈਂ ਦਾਅਵੇ ਨਾਲ ਕਹਿ ਸਕਦਾ ਪਰਚਾ ਪਾਉਂਦੇ ਨਾ, ਕੋਈ ਹੋਰ ਪਾ ਦਿੰਦੇ, ਆਖੇ ਜੀ ਆਹ ਫਲਾਣੇ ਏਜੰਟ ਨੂੰ ਇਹਨੇ ਬਲੈਕਮੇਲ ਕੀਤਾ, ਚੱਲ ਗੱਲ ਫੇਰ ਵੀ ਸਮਝ ਆਉਂਦੀ ਸੀ। ਪਰ ਆਹ 379 ਦਾ ਪਰਚਾ ਪਾ ਕੇ ਸਰਕਾਰ ਨੇ ਨਾ ਆਪਣੀ ਜਿਹੜੀ ਕਬਰ ਕਹਿੰਦੇ ਨੇ, ਉਹ ਆਪਣੀਆਂ ਪੁੱਟਣੀਆਂ ਸ਼ੁਰੂ ਕਰਤੀਆਂ ਨੇ। ਇਹ ਭਾਨੇ ਸਿੱਧੂ 379 ਦਾ ਪਰਚਾ ਇੱਕ ਟੋਪੀ ਵਾਲਾ ਕਿੱਲ, ਜਿਹਨੂੰ ਆਪਾਂ ਕਹਿੰਦੇ ਆ ਨਾ ਟੋਪੀ ਵਾਲਾ ਕਿੱਲ, ਭਾਨੇ ਸਿੱਧੂ ਦੇ ਇਸ ਪਰਚੇ ਨੇ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਜੜ ਦੇਣਾ। ਉਹ ਤੁਹਾਡੇ ਸਾਹਮਣੇ ਹੁਣ ਵੇਖੋ ਕੀ ਹੋਣਾ। ਚਲੋ ਅਸੀਂ ਬੋਲਦੇ ਹਾਂ, ਅਸੀਂ ਪਰਚੇ ਹੰਢਾਨੇ ਵੀ ਪਏ ਆ ਤੇ ਆ ਬੋਲਣ ਕਰਕੇ ਸਾਡੇ ਤੇ ਹੋਰ ਪਰਚੇ ਵੀ ਹੋ ਸਕਦੇ ਨੇ, ਇਹ ਕੋਈ ਦੋ ਰਾਏ ਨਹੀਂ ਹੈਗੀਆਂ। ਪਰ ਜਿਹੜਾ ਕੰਮ, ਮੈਂ ਫੇਰ ਬੇਨਤੀ ਕਰਾਂ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂ, ਪੁਲਿਸ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਠੀਕ ਹੈ ਤੁਹਾਡੇ ਤੇ ਸਰਕਾਰਾਂ ਦਾ ਪ੍ਰੈਸ਼ਰ ਬਹੁਤ ਹੁੰਦਾ, ਪਰ ਤੁਸੀਂ ਇਹਨਾਂ ਨੂੰ ਸਲਾਹ ਦੇ ਦਿਆ ਕਰੋ, ਤੁਸੀਂ ਸਲਾਹ ਤੇ ਦੇ ਦਿਆ ਕਰੋ ਵੀ ਕਿੱਦਾਂ ਦਾ ਪਰਚਾ ਉਹਦੇ ਤੇ ਪਾਉਣ ਦਿਓ, ਕਿੱਦਾਂ ਦਾ ਪਰਚਾ ਕਰਨ ਦਿਓ ਤੁਸੀਂ ਉਹਦੇ ਤੇ। ਤੇ ਚਲੋ ਗੁਰੂ ਸਾਹਿਬ ਕਿਰਪਾ ਕਰਨ। ਹੁਣ ਅਗਲੀ ਬੇਨਤੀ ਭਾਨੇ ਦੀ ਟੀਮ ਨੂੰ ਆ। 29 ਦਾ ਇਕੱਠ ਮੇਰੇ ਖਿਆਲ 'ਚ ਰੱਖਿਆ ਸੀ ਇਹਨਾਂ ਨੇ ਕੋਟ ਦੁੰਨੇ ਵਿਖੇ, ਤੇ ਪਤਾ ਨਹੀਂ ਹੁਣ ਉਹਦਾ ਇਕੱਠ ਇਹਨਾਂ ਦੀ ਟੀਮ ਜਿਹੜੀ ਆ ਭਾਨਾ ਸਿੱਧੂ ਦੀ, ਜਿਹੜੇ ਵੀਰ ਭਰਾ ਨੇ ਰਾਜ ਸਿੰਘ ਖਾਲਸਾ ਹਰੀ ਨੇ ਤੇ ਵੀਰ ਹੋਰ ਵੀ ਕਈ ਨੇ, ਉਹ ਜਾਣਦੇ ਨੇ। ਤੇ ਪਰ ਜਿਹੜੀ ਮੈਂ ਬੇਨਤੀ ਕਰਨ ਲੱਗਾ ਵੀ ਹੁਣ ਭਾਨੇ ਸਿੱਧੂ ਦੀ ਬਾਈ ਦੀ ਜ਼ਮਾਨਤ ਨਾ ਕਰਾਇਓ ਜੇ, ਰਿਟ ਪਾਓ ਪਹਿਲਾਂ। ਰਿਟ ਪਾ ਕੇ ਇਹ ਚੀਜ਼ ਪਤਾ ਕਰੋ ਵੀ ਇਹਦੇ ਤੇ ਹੋਰ ਕਿਹੜੇ ਕਿਹੜੇ, ਕਿਉਂਕਿ ਨਿੱਕੇ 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 ਪਰਚੇ ਉਹਨੂੰ ਹਰਾਸ਼ ਕਰਨ ਵਾਸਤੇ ਨਿੱਕੇ ਨਿੱਕੇ ਪਰਚੇ ਜਿਹਦੀ ਜ਼ਮਾਨਤ ਇੱਕ ਦਿਨ ਦੋ ਦਿਨ 'ਚ ਹੋ ਜਾਂਦੀ ਆ, ਜਿਨ੍ਹਾਂ ਦੀ ਜ਼ਮਾਨਤ ਥਾਣੇ ਵਿੱਚ ਵੀ ਹੋ ਜਾਂਦੀ ਆ, ਤੇ ਉਹ ਪਰਚੇ ਉਹਦੇ ਤੇ ਕਈ ਇਹਨਾਂ ਨੇ ਰੱਖੇ ਹੋਣਗੇ। ਤੇ ਉਹ ਪਹਿਲਾਂ ਰਿਟ ਪਾਇਓ ਤੁਸੀਂ, ਰਿਟ ਪਾ ਕੇ ਉਹ ਡਿਟੇਲ ਲਿਓ, ਭਾਵੇਂ 10 ਦਿਨ ਵੱਧ ਲੱਗ ਜਾਣ। ਬਾਈ ਭਾਨੇ ਨੂੰ ਜੇਲ੍ਹ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈ, ਪਰ ਰਿਟ ਪਾਉਣ ਤੋਂ ਬਿਨਾਂ, ਪਤਾ ਕਰਨ ਤੋਂ ਬਿਨਾਂ ਹੁਣ ਇਹਦੀ ਜ਼ਮਾਨਤ ਨਾ ਕਰਵਾਇਓ ਜੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖਣ ਤੇ ਸਰਕਾਰ ਨੂੰ ਸਮੱਤ ਦੇਣ, ਸਰਕਾਰ ਨੂੰ ਸਮੱਤ ਦੇਣ ਜਿਹੜੀ ਇੱਦਾਂ ਦੇ ਆਹ ਨਜਾਇਜ਼ ਪਰਚੇ, ਪਰਚੇ ਨਜਾਇਜ਼ ਤੇ ਹੋਰ ਨਜਾਇਜ਼ 379 ਚੋਰੀ ਦਾ ਪਰਚਾ ਉਸ ਨੌਜਵਾਨ ਤੇ ਪਾ ਰਹੀ ਆ, ਜਿਹੜਾ ਕੁਛ ਨੌਜਵਾਨਾਂ ਪੰਜਾਬ ਵਾਸਤੇ ਕੁਛ ਕਰਦਾ, ਕੁਛ ਕਰ ਰਿਹਾ ਤੇ ਕਰਦਾ ਰਹੇਗਾ। ਬਾਕੀ ਬਾਈ ਕਰਦੇ ਵੀ ਰਹਿਣਾ ਸਾਰਿਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਤੇ ਪਟਿਆਲੇ ਉਹਨੂੰ ਹੁਣ ਮੇਰੇ ਖਿਆਲ ਚ ਲਿਆਂਦਾ ਹੈਗਾ ਸਦਰ ਦਾ ਪਰਚਾ, ਤੇ ਬਾਕੀ ਅੱਗੇ ਉਹਨਾਂ ਦੀ ਟੀਮ ਨੇ ਵਰਕ ਕਰਨਾ। ਬਾਕੀ ਸਾਡੀ ਜਿੱਥੇ ਲੋੜ ਅਸੀਂ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਅੱਜ ਜਿਵੇਂ ਕਹਿ ਦਈਏ ਵੀ ਹਾਸੇ ਜਿਹੇ ਦੇ ਮੂਡ ਦੇ ਵਿੱਚ ਆ, ਤੇ ਰੀਜ਼ਨ ਹੈ ਭਾਨੇ ਸਿੱਧੂ ਤੇ ਜਿਹੜਾ ਪਰਚਾ ਹੋਇਆ ਅੱਜ ਸਡਨਲੀ, ਜਿਹੜਾ ਪਰਚਾ ਪਟਿਆਲੇ ਸਦਰ ਥਾਣੇ ਦੇ ਵਿੱਚ ਉਹਦੇ ਤੇ ਦਰਜ ਹੋਇਆ। ਮੈਂ ਮਤਲਬ ਹਾਸਾ ਇਸ ਕਰਕੇ ਨਹੀਂ ਆ ਰਿਹਾ ਵੀ ਬਾਈ ਭਾਨੇ ਤੇ ਪਰਚਾ ਹੋਇਆ, ਹਾਸਾ ਇਸ ਕਰਕੇ ਆ ਰਿਹਾ ਵੀ ਜਿਹੜਾ ਪਰਚਾ ਉਹਦੇ ਤੇ ਕੀਤਾ ਗਿਆ 379 ਬੀ, ਮਤਲਬ ਸਨੈਚਿੰਗ, ਚੋਰੀ ਦਾ, ਵੀ ਇਹਨੇ ਚੈਨੀ ਲਾਹੀ ਆ ਕਿਸੇ ਦੀ। ਮੈਂ ਇਸ ਕਰਕੇ ਇਸ ਗੱਲ ਤੋਂ ਮਤਲਬ ਜਿਵੇਂ ਕਹਿ ਦਈਏ ਵੀ ਮੂਰਖਤਾ ਦੇ ਉੱਪਰ ਉਹਨਾਂ ਦੇ ਹਾਸਾ ਆ ਰਿਹਾ, ਉਹ ਮੂਰਖਤਾ ਹੈ ਸਰਕਾਰ ਦੀ।
ਜੇ ਤੁਸੀਂ ਇਸ ਵੇਲੇ ਦੋਸ਼ ਦਿਓ ਨਾ ਪੁਲਿਸ ਨੂੰ, ਕੋਈ ਕਵੇ ਅਖੇ ਜੀ ਪੁਲਿਸ ਚੱਕ ਲਿਆਈ ਆ ਜੀ, ਪੁਲਿਸ ਨੇ ਪਰਚਾ ਪਾਤਾ। ਨਹੀਂ ਬਾਈ, ਪੁਲਿਸ ਤਾਂ ਜਿਹੜੇ ਮਤਲਬ ਪੜ੍ਹੇ ਲਿਖੇ ਅਫਸਰ ਹੁੰਦੇ ਨੇ, ਜਿਨ੍ਹਾਂ ਨੇ IPS, IAS ਦੀਆਂ ਵੱਡੀਆਂ ਵੱਡੀਆਂ ਡਿਗਰੀਆਂ ਲਈਆਂ, ਪੜ੍ਹਾਈ ਕਰਕੇ ਇਹ ਪਦਵੀਆਂ ਪ੍ਰਾਪਤ ਕੀਤੀਆਂ ਨੇ। ਦੁੱਖ ਇਸ ਗੱਲ ਦਾ ਹੈ ਵੀ ਉਹਨਾਂ ਪੜ੍ਹਿਆਂ ਲਿਖਿਆਂ ਦੇ ਪਿੱਛੇ ਅਨਪੜ੍ਹਾਂ ਦਾ ਦਿਮਾਗ ਚੱਲਦਾ ਹੁੰਦਾ ਹੈ। ਤੇ ਆਹ ਜਿਹੜਾ ਇਹ ਪੜ੍ਹੇ ਲਿਖੇ ਪੁਲਿਸ ਵਾਲਿਆਂ ਤੋਂ ਕੰਮ ਕਰਵਾਇਆ, 379 ਦਾ ਕਰਵਾਇਆ ਪਿੱਛੇ ਅਨਪੜ੍ਹਾਂ ਨੇ ਹੈ। ਉਹ ਅਨਪੜ੍ਹ ਕਿਹੜੇ ਨੇ, ਉਹ ਤੁਹਾਨੂੰ ਵੀ ਪਤਾ ਹੈ ਉਹ ਕਿਹੜੇ ਨੇ। ਉਹ ਪੁਲਿਸ ਵਾਲਿਆਂ ਦੇ ਬਰਾਬਰ ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਚਾਰ ਅੱਖਰ ਨਹੀਂ ਉਹ ਚੱਜ ਨਾਲ ਪੜ੍ਹ ਸਕਦੇ ਜਿਹੜੇ ਪ੍ਰਸ਼ਾਸਨ ਤੇ ਆ ਕੇ ਹੁਕਮ ਚਲਾਉਂਦੇ ਨੇ। ਬਾਈ ਜੀ ਚਲੋ ਗੱਲ ਇਹ ਹੈ ਵੀ ਭਾਨੇ ਸਿੱਧੂ ਤੇ 379 ਦਾ ਪਰਚਾ ਚਲੋ ਉਹ ਹੁਣ ਹੋ ਗਿਆ, 21 23/12 ਦਾ ਪਰਚਾ ਉਹ, ਮਤਲਬ 23 ਤਰੀਕ 12ਵੇਂ ਮਹੀਨੇ ਦੀ 2023 ਦਾ ਪਰਚਾ ਤੇ 20/1 ਨੂੰ ਉਹਦੇ ਤੇ FIR ਦਰਜ ਹੁੰਦੀ। ਲਗਭਗ 1 ਮਹੀਨੇ ਦਾ ਵਕਫਾ ਹੁੰਦਾ ਹੈ। 1 ਮਹੀਨੇ ਬਾਅਦ ਉਸ ਬੰਦੇ ਨੂੰ ਚੇਤਾ ਹੁੰਦਾ ਹੈ ਵੀ 1 ਮਹੀਨੇ ਬਾਅਦ ਵੀ ਜਿਹੜਾ ਬੰਦਾ ਸੀ ਉਹ ਭਾਨਾ ਸਿੱਧੂ ਸੀ ਤੇ ਮੈਂ ਪਰਚਾ ਕਰਾਇਆ। ਤੇ ਚਲੋ ਕੱਲ ਮੇਰੀ ਇੱਕ ਇੰਟਰਵਿਊ ਹੋਈ ਸੀ, ਕੋਈ ਵੀਰ ਸੀ ਮੱਖੂ ਤੋਂ, ਪੱਤਰਕਾਰ ਸੀ, ਤੇ ਉਹਨੇ ਮੈਨੂੰ ਪੁੱਛਿਆ ਤੇ ਮੈਂ ਉਹਨੂੰ ਕਹਿ ਤਾ ਵੀ ਮੈਨੂੰ 200% ਗਰੰਟੀ ਸ਼ੋਰ ਆ ਵੀ ਭਾਨੇ ਸਿੱਧੂ ਨੂੰ ਨਹੀਂ ਆਣ ਦੇਣਗੇ ਜੇਲ੍ਹ ਦੇ ਵਿੱਚ, ਕੋਈ ਹੋਰ ਪਰਚਾ ਪਊਗਾ। ਉਹੀ ਕੰਮ ਹੋਇਆ। ਹੁਣ ਭਾਨੇ ਸਿੱਧੂ ਤੇ ਜਿਹੜਾ ਪਰਚਾ ਹੋਇਆ, ਇਹ ਕੋਈ ਵੱਡੀ ਗੱਲ ਨਹੀਂ, ਨਾਰਮਲ ਗੱਲ ਹੈ। ਹਾਂ, ਖੱਜਲ ਖੁਆਰੀ ਭਾਵੇਂ 302 ਹੋਵੇ ਤੇ ਭਾਵੇਂ 379 ਹੋਵੇ ਤੇ ਭਾਵੇਂ 323 ਹੋਵੇ, ਖੱਜਲ ਖੁਆਰੀ ਹਰੇਕ ਪਰਚੇ ਦੀ ਬਰਾਬਰ ਝੱਲਣੀ ਪੈਂਦੀ ਆ। ਪਰ ਮੈਂ ਫੇਰ ਬੇਨਤੀ ਕਰਾਂ ਬਾਈ ਭਾਨੇ ਸਿੱਧੂ, ਦੇਖੋ ਭਾਨੇ ਸਿੱਧੂ ਨਾਲ ਮੇਰਾ ਮਸਲਾ ਹੈ, ਕਈ ਮਸਲਿਆਂ ਤੇ, ਵਿਚਾਰਾਂ ਤੇ, ਪੰਥਕ ਵਿਚਾਰਾਂ ਤੇ ਮੇਰਾ ਮਤਭੇਦ ਹੈ, ਬੜਾ ਹੋਵੇਗਾ, ਪਰ ਆਹ ਜਿਹੜਾ ਕੰਮ ਸਰਕਾਰ ਨੇ ਕੀਤਾ, ਮੈਂ ਦਾਅਵੇ ਨਾਲ ਕਹਿ ਸਕਦਾ, ਪਰਚਾ ਪਾਉਂਦੇ ਨਾ ਕੋਈ ਹੋਰ ਪਾ ਦਿੰਦੇ, ਆਖੇ ਜੀ ਆਹ ਫਲਾਣੇ ਏਜੰਟ ਨੂੰ ਇਹਨੇ ਬਲੈਕਮੇਲ ਕੀਤਾ, ਚੱਲ ਗੱਲ ਫੇਰ ਵੀ ਸਮਝ ਆਉਂਦੀ ਸੀ। ਪਰ ਆਹ 379 ਦਾ ਪਰਚਾ ਪਾ ਕੇ ਸਰਕਾਰ ਨੇ ਨਾ ਆਪਣੀ ਜਿਹੜੀ ਕਬਰ ਕਹਿੰਦੇ ਨੇ ਉਹ ਆਪਣੀਆਂ ਪੁੱਟਣੀਆਂ ਸ਼ੁਰੂ ਕਰਤੀਆਂ ਨੇ। ਇਹ ਭਾਨੇ ਸਿੱਧੂ 379 ਦਾ ਪਰਚਾ ਇੱਕ ਟੋਪੀ ਵਾਲਾ ਕਿੱਲ, ਜਿਹਨੂੰ ਆਪਾਂ ਕਹਿੰਦੇ ਆ ਨਾ ਟੋਪੀ ਵਾਲਾ ਕਿੱਲ, ਭਾਨੇ ਸਿੱਧੂ ਦੇ ਇਸ ਪਰਚੇ ਨੇ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਜੜ ਦੇਣਾ। ਉਹ ਤੁਹਾਡੇ ਸਾਹਮਣੇ ਹੁਣ ਵੇਖੋ ਕੀ ਹੋਣਾ। ਚਲੋ ਅਸੀਂ ਬੋਲਦੇ ਹਾਂ, ਅਸੀਂ ਪਰਚੇ ਹੰਢਾਨੇ ਵੀ ਪਏ ਆ ਤੇ ਆ ਬੋਲਣ ਕਰਕੇ ਸਾਡੇ ਤੇ ਹੋਰ ਪਰਚੇ ਵੀ ਹੋ ਸਕਦੇ ਨੇ, ਇਹ ਕੋਈ ਦੋ ਰਾਏ ਨਹੀਂ ਹੈਗੀਆਂ। ਪਰ ਜਿਹੜਾ ਕੰਮ ਮੈਂ ਫੇਰ ਬੇਨਤੀ ਕਰਾਂ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂ, ਪੁਲਿਸ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਠੀਕ ਹੈ ਤੁਹਾਡੇ ਤੇ ਸਰਕਾਰਾਂ ਦਾ ਪ੍ਰੈਸ਼ਰ ਬਹੁਤ ਹੁੰਦਾ, ਪਰ ਤੁਸੀਂ ਇਹਨਾਂ ਨੂੰ ਸਲਾਹ ਦੇ ਦਿਆ ਕਰੋ, ਤੁਸੀਂ ਸਲਾਹ ਤੇ ਦੇ ਦਿਆ ਕਰੋ ਵੀ ਕਿੱਦਾਂ ਦਾ ਪਰਚਾ ਉਹਦੇ ਤੇ ਪਾਉਣ ਦਿਓ, ਕਿੱਦਾਂ ਦਾ ਪਰਚਾ ਕਰਨ ਦਿਓ ਤੁਸੀਂ ਉਹਦੇ ਤੇ। ਤੇ ਚਲੋ ਗੁਰੂ ਸਾਹਿਬ ਕਿਰਪਾ ਕਰਨ। ਹੁਣ ਅਗਲੀ ਬੇਨਤੀ ਭਾਨੇ ਦੀ ਟੀਮ ਨੂੰ ਆ, 29 ਦਾ ਇਕੱਠ ਮੇਰੇ ਖਿਆਲ 'ਚ ਰੱਖਿਆ ਸੀ ਇਹਨਾਂ ਨੇ ਕੋਟ ਦੁੰਨੇ ਵਿਖੇ, ਤੇ ਪਤਾ ਨਹੀਂ ਹੁਣ ਉਹਦਾ ਇਕੱਠ ਇਹਨਾਂ ਦੀ ਟੀਮ ਜਿਹੜੀ ਆ ਭਾਨਾ ਸਿੱਧੂ ਦੀ, ਜਿਹੜੇ ਵੀਰ ਭਰਾ ਨੇ ਰਾਜ ਸਿੰਘ ਖਾਲਸਾ ਹਰੀ ਨੇ ਤੇ ਵੀਰ ਹੋਰ ਵੀ ਕਈ ਨੇ, ਉਹ ਜਾਣਦੇ ਨੇ। ਤੇ ਪਰ ਜਿਹੜੀ ਮੈਂ ਬੇਨਤੀ ਕਰਨ ਲੱਗਾ ਵੀ ਹੁਣ ਭਾਨੇ ਸਿੱਧੂ ਦੀ ਬਾਈ ਦੀ ਜ਼ਮਾਨਤ ਨਾ ਕਰਾਇਓ ਜੇ, ਰਿਟ ਪਾਓ ਪਹਿਲਾਂ। ਰਿਟ ਪਾ ਕੇ ਇਹ ਚੀਜ਼ ਪਤਾ ਕਰੋ ਵੀ ਇਹਦੇ ਤੇ ਹੋਰ ਕਿਹੜੇ ਕਿਹੜੇ, ਕਿਉਂਕਿ ਨਿੱਕੇ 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 ਪਰਚੇ ਉਹਨੂੰ ਹਰਾਸ਼ ਕਰਨ ਵਾਸਤੇ ਨਿੱਕੇ ਨਿੱਕੇ ਪਰਚੇ ਜਿਹਦੀ ਜ਼ਮਾਨਤ ਇੱਕ ਦਿਨ ਦੋ ਦਿਨ ਚ ਹੋ ਜਾਂਦੀ ਆ, ਜਿਨ੍ਹਾਂ ਦੀ ਜ਼ਮਾਨਤ ਥਾਣੇ ਵਿੱਚ ਵੀ ਹੋ ਜਾਂਦੀ ਆ, ਤੇ ਉਹ ਪਰਚੇ ਉਹਦੇ ਤੇ ਕਈ ਇਹਨਾਂ ਨੇ ਰੱਖੇ ਹੋਣਗੇ। ਤੇ ਉਹ ਪਹਿਲਾਂ ਰਿਟ ਪਾਇਓ ਤੁਸੀਂ, ਰਿਟ ਪਾ ਕੇ ਉਹ ਡਿਟੇਲ ਲਿਓ, ਭਾਵੇਂ 10 ਦਿਨ ਵੱਧ ਲੱਗ ਜਾਣ। ਬਾਈ ਭਾਨੇ ਨੂੰ ਜੇਲ੍ਹ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈ, ਪਰ ਰਿਟ ਪਾਉਣ ਤੋਂ ਬਿਨਾਂ, ਪਤਾ ਕਰਨ ਤੋਂ ਬਿਨਾਂ ਹੁਣ ਇਹਦੀ ਜ਼ਮਾਨਤ ਨਾ ਕਰਵਾਇਓ ਜੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖਣ ਤੇ ਸਰਕਾਰ ਨੂੰ ਸਮੱਤ ਦੇਣ, ਸਰਕਾਰ ਨੂੰ ਸਮੱਤ ਦੇਣ ਜਿਹੜੀ ਇਦਾਂ ਦੇ ਆਹ ਨਜਾਇਜ਼ ਪਰਚੇ, ਪਰਚੇ ਨਜਾਇਜ਼ ਤੇ ਹੋਰ ਨਜਾਇਜ਼ 379 ਚੋਰੀ ਦਾ ਪਰਚਾ ਉਸ ਨੌਜਵਾਨ ਤੇ ਪਾ ਰਹੀ ਆ, ਜਿਹੜਾ ਕੁਛ ਨੌਜਵਾਨਾਂ ਪੰਜਾਬ ਵਾਸਤੇ ਕੁਛ ਕਰਦਾ ਹੈ, ਕੁਛ ਕਰ ਰਿਹਾ ਤੇ ਕਰਦਾ ਰਹੇਗਾ। ਬਾਕੀ ਬਾਈ ਕਰਦੇ ਵੀ ਰਹਿਣਾ ਸਾਰਿਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਤੇ ਪਟਿਆਲੇ ਉਹਨੂੰ ਹੁਣ ਮੇਰੇ ਖਿਆਲ ਚ ਲਿਆਂਦਾ ਹੈਗਾ ਸਦਾ ਦਾ ਪਰਚਾ, ਤੇ ਬਾਕੀ ਅੱਗੇ ਉਹਨਾਂ ਦੀ ਟੀਮ ਨੇ ਵਰਕ ਕਰਨਾ। ਬਾਕੀ ਸਾਡੀ ਜਿੱਥੇ ਲੋੜ ਅਸੀਂ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।